ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਤੇ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮੈਂ ਸਮਾਰ ਰਹੀ ਹਾਂ ਸਾਗ, ਜੋ ਕਿ ਸਮਾਰ ਕੇ ਵਿੱਚ ਪਾ ਲਿਆ ਅੱਧਾ ਕੁ, ਔਰ ਹੁਣ ਸਮਾਰ ਰਹੀ ਹਾਂ ਮੈਂ ਸਾਗ, ਕਿਉਂਕਿ ਸ਼ਾਮ ਨੂੰ ਬਣਾਉਂਗੇ ਸਾਗ। ਔਰ ਸਾਗ ਸ਼ਾਮ ਨੂੰ ਬਣਾਉਂਗੀ ਮੈਂ ਸਾਗ। ਔਰ ਪਹਿਲਾਂ ਅੱਜ ਕਿਸੇ ਨੇ ਆਣਾ ਤਾਂ ਤਾਂ ਕੈਂਸਲ ਹੋ ਗਿਆ, ਇਸ ਕਰਕੇ ਮੈਂ ਸ਼ਾਮ ਨੂੰ ਸਾਗ ਬਣਾਉਂਗੀ। ਔਰ ਜੋਤ ਗਈ ਸਕੂਲ ਔਰ ਰਾਤ ਰੂਪ ਨੂੰ ਚੜ ਗਿਆ ਤਾਂ ਬੁਖਾਰ। ਰੂਪ ਪੂਰੀ ਪਈ ਹੈ ਕਿਉਂਕਿ ਰਾਤ ਰੂਪ ਨੂੰ ਬੁਖਾਰ ਹੋ ਗਿਆ ਥਾ। ਔਰ ਵਕੀਲ ਸਾਹਿਬ ਵੀ ਚਲੇ ਗਏ ਕੋਰਟ। ਦਰਵਾਜ਼ਾ ਗੇਟ, ਹਾਂਜੀ, ਗੇਟ ਲਾ ਕੇ ਆਵਾਂ ਮੈਂ, ਕਿਉਂਕਿ ਵਕੀਲ ਸਾਹਿਬ ਵੀ ਚਲੇ ਗਏ। ਸਾਹਮਣੇ ਗੇਟ ਖੁੱਲਾ ਪਿਆ ਹੈ। ਆ ਸਕੂਲ ਨਹੀਂ ਗਿਆ? ਸਕੂਲ ਨਹੀਂ ਗਿਆ ਕਿ ਛੁੱਟੀ? ਅੱਛਾ, ਉਹ ਮਾਰੀ ਛੁੱਟੀ ਹੈ।
ਕੋਈ ਵੀ ਨਹੀਂ ਗਿਆ।
ਕਿਉਂ, ਅੱਜ ਕਿਆ? ਲਿਓ, ਚੱਲ ਅੰਦਰ, ਚੱਲ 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 ਚੱਲ, ਦੌੜ ਅੰਦਰ। ਚਲੋ, ਗੇਟ ਲਾਇਆ ਆਪਾਂ। ਹੁਣ ਸਮਾਰਾਂਗੀ ਜੀ ਮੈਂ ਸਾਗ। ਅੱਧਾ ਕੁ ਰਹਿ ਗਿਆ, ਅੱਧਾ ਕੁ ਸਮਾਰ ਦਿਆ। ਤਾਂ ਪਹਿਲਾਂ ਸਾਗ ਸਮਾਰਦਾ ਮੈਂ, ਫਿਰ ਮੈਂ ਮਾਂਜਣੇ ਆ ਭਾਂਡੇ, ਕਿਉਂਕਿ ਸਾਗ ਸਮਾਰ ਕੇ ਨਾ ਧੋਇਆ ਜਾਊਗਾ, ਕਿਉਂਕਿ ਵਿੱਚ ਕਿਰਕਲ ਜੀ ਆ ਨਾ, ਔਰ ਰੇਤਾ ਹੁੰਦਾ ਹਨਾ, ਮਿੱਟੀ ਮੁੱਟੀ ਜੀ ਖੇਤਾਂ ਕੀ, ਤੋ ਫਿਰ ਧੋ ਕੇ ਰੱਖ ਦਿਆਂਗੀ। ਪਹਿਲਾਂ ਸਾਗ ਸਮਾਰ ਦਈਏ ਆਪਾਂ। ਤਾਂ ਲੋ ਜੀ, ਜਸਟ ਕੰਮ ਧੰਦਾ ਮੇਰਾ ਸਾਰਾ ਫਿਨਿਸ਼ ਹੋ ਗਿਆ। ਪਹਿਲਾਂ ਮੈਂ ਕੱਪੜੇ ਧੋਣਾ ਨਹੀਂ ਚਾਹ ਰਹੀ ਸੀ, ਲੇਕਿਨ ਦੋ ਕੀਤੇ ਕੱਪੜੇ, ਉਹ ਵੀ ਧੋਤੇ। ਔਰ ਫਿਲਹਾਲ ਹੁਣ ਮੈਂ ਬਣਾਉਂਗੀ ਰੋਟੀ, ਕਿਉਂਕਿ ਸਾਢੇ ਬਾਰਾਂ ਹੋਣੇ ਵਾਲੇ ਹੈ। ਥੋੜਾ ਜਿਹਾ ਲੇਟ ਹੋ ਗਈ ਅੱਜ ਮੈਂ। ਔਰ ਬਾਕੀ ਝਾੜੂ ਪੋਚਾ, ਬਰਤਨ ਵਗੈਰਾ ਸਾਰਾ ਕੰਮ ਫਿਨਿਸ਼ ਹੈ। ਇਧਰ ਲੈ ਲਿਓ। ਰੂਪ, ਪਿੱਛੇ ਹੋ ਜਾ। ਆ ਦੇਖ ਲਿਓ, ਖੋ ਰਿਹਾ ਦਿੱਤੇ। ਅੱਜ ਰੂਪ ਨੂੰ ਹੋ ਗਿਆ ਰਾਤ ਬੁਖਾਰ, ਇਸ ਕਰਕੇ ਰੂਪ ਕੀ ਛੁੱਟੀ ਮਰਾਈ ਹੈ ਮੈਂ, ਕਿਉਂਕਿ ਰਾਤ ਇਹਨੂੰ ਬੁਖਾਰ ਹੋ ਗਿਆ ਥਾ। ਔਰ ਜੋਤ ਗਈ ਸਕੂਲ। ਉਹਨੂੰ ਦੇਖਿਓ ਕਿਸ ਤਰ੍ਹਾਂ ਰੂਪ ਨੂੰ ਖੋ ਰਿਹਾ ਰੂਪ ਤੇ। ਟਿੱਕੇ ਟਿੱਕੇ ਨਹੀਂ ਬੈਠ ਹੁੰਦਾ ਤੇ ਤੇ ਲਿਓ ਨੂੰ ਆਏ ਹੋਇਆ ਵਾ ਵੀ ਸਾਰਾ ਹੀ ਐਪਲ ਮੈਨੂੰ ਦੇ ਦਿਓ। ਔਰ ਨਾਲੇ ਲਿਓ ਨੂੰ ਦੇ ਵੀ ਦਿਆ ਅੱਧਾ ਕੱਟ ਕੇ, ਪਰ ਇੰਨਾ ਭੁੱਖੜ ਹੈ ਨਾ, ਹੋਰ ਮੰਗ ਰਿਹਾ। ਹੁਣ ਹੋਰ ਦੇਣਾ ਤੇ ਉਹ ਹੋਰ ਮੰਗਣ ਆ ਗਿਆ। ਲਿਓ, ਰੁਕ ਜਾ ਹੁਣ, ਤੈਂ ਖਾ ਤੋਂ ਲਿਆ ਆਪਣਾ ਬਸ। ਰੂਪ, ਹੋਰ ਨਾ ਦੇ, ਇਹਨੇ ਤਾਂ ਖਾਈਓ ਜਾਣਾ, ਹਟਣਾ ਹਟਣਾ ਨਹੀਂ ਹੈਗਾ। ਤੂੰ ਆਪਣਾ ਖਾ ਲੈ ਪੁੱਤ, ਆਪਣੇ ਖਾ ਲੈ ਤੂੰ। ਔਰ ਮੈਂ ਬਾਣਾ ਸਿਰ। ਚੱਲ ਸਿਰ ਪਾਈਏ ਆਪਾਂ, ਠੀਕ ਆ? ਪਹਿਲਾਂ ਮੈਂ ਬਾਲਾਂ। ਮਾਰਨਾ ਨਹੀਂ ਪੁੱਤ, ਮਾਰਨਾ ਨਹੀਂ, ਕੁੱਕੂ ਹੋਏਗਾ। ਲੋ ਜੀ, ਰੂਪ ਮਾਰ ਰਹੀ ਹੈ ਲਿਓ ਕੇ। ਹੁਣ ਲਿਓ ਤੇਰੇ ਪਾਸ ਆਣੇਗਾ ਨਹੀਂ ਜੇ ਮਾਰੇਗੀ। ਦੇਖਿਆ, ਗੁੱਖੂ ਹੋ ਗਿਆ ਉਸਕੇ।
ਚੱਟ ਰਿਹਾ।
ਚੱਟ ਰਿਹਾ। ਹੈਂਡ ਵਾਸ਼ ਕਰੀ ਜਦੋਂ ਰੋਟੀ ਖਾਏਗੀ, ਸੁਣ ਗਿਆ?
ਖਾਣੇ ਨਹੀਂ।
ਖਾਣੀ ਨਹੀਂ ਲਿਓ।
हम्म चलो बाहर, चलो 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 चलो, अभी खाना बनाएंगे फिर खाना। और इधर साग धो के रखा था मैं, फिलहाल ਸੁੱਕ ਗਿਆ, ਸ਼ਾਮ ਨੂੰ ਬਣਾਉਂਗੀ ਸਾਗ। कौन है नीचे? अरे बाप रे, ये कौन बैठा नीचे? ਲਿਓ ਪਰੇ ਹੋ ਜਾ। ਹਾਏ ਰੱਬਾ, ਵਿੱਚ ਵੜ ਗਿਆ। ਦੇਖੀ ਆਹ ਇਧਰ ਇੱਕ ਚੋਰ ਇੱਧਰ ਬੈਠਿਆ। ਰੂਪ, ਖਿਲੌਣੇ ਵਿੱਚ ਰੱਖ ਦੇ, ਲਿਓ ਨੇ ਮੂੰਹ ਕੇ ਵਿੱਚ ਪਾ ਕੇ ਸਾਰੇ ਤੋੜ ਦੇਣੇ ਆ। ਵਿੱਚ ਰੱਖ ਦੇ ਪਹਿਲਾਂ ਹੀ। ਲਿਓ ਟਿਕ ਜਾ, ਟਿਕ ਜਾ, ਉਹ ਆ ਗਿਆ ਬੰਦਾ। ਲਿਓ, ਰੂਪ ਆ ਗਈ। ਰੂਪ ਖਿਲੌਣੇ ਲੈ ਰਹੀ ਹੈ, ਖੇਲ ਲੈ, ਖੇਲ ਲੈ ਰੂਪ ਨਾਲ। तो लो जी, इधर बज गए थे जी डेढ़, डेढ़ बज गया था पूरा और दोपहर का टाइम हो गया और मैं बना रही हूँ जी दोपहर की रोटी, क्योंकि ਬੱਚਿਆਂ ਨੇ ਵੀ ਆਣਾ। ਰੂਪ ਤਾਂ ਗਈ ਨਹੀਂ ਅੱਜ ਸਕੂਲ, ਕਿਉਂਕਿ ਰੂਪ ਹੋ ਰਹੀ ਥੀ ਬਿਮਾਰ, ਰਾਤ ਬੁਖਾਰ ਹੋ ਗਿਆ ਥਾ ਰੂਪ ਨੂੰ। और जोत आएगी, जोत के पापा भी ਆਉਂਗੇ, ਇਸ ਕਰਕੇ ਮੈਂ ਅ, ਵਕੀਲ ਸਾਹਿਬ ਨੇ ਵੀ ਆਣਾ ਹੈ, ਇਸ ਕਰਕੇ ਮੈਂ ਲੱਗੀ ਹਾਂ ਜੀ ਰੋਟੀ ਬਣਾਉਣ ਦੁਪਹਿਰ ਦੀ, ਗਰਮਾ ਗਰਮ ਪ੍ਰਸ਼ਾਦੇ। ਤੇ ਬਸ ਫੁਲਕੇ ਬਣਾ ਲਏ, ਰਸਤੇ ਕੇ ਵਿੱਚ ਹੀ ਹੈ। ਲੋ ਜੀ, ਪਹੁੰਚ ਗਏ ਘਰ ਬੱਚੇ ਵੀ, ਅ, ਗੁੜੀਆ ਰਾਣੀ, ਜੋਤ ਵੀ ਆ ਗਈ ਹੈ, ਵਕੀਲ ਸਾਹਿਬ ਵੀ ਆ ਗਏ ਆ। ਤੇ ਮੈਂ ਹੁਣ ਗਰਮਾ ਗਰਮ ਜੋ ਪ੍ਰਸ਼ਾਦੇ ਬਣਾਏ ਤੇ ਅਸੀਂ ਲੱਗੇ ਹਾਂ ਜੀ ਦੁਪਹਿਰ ਦੀ ਰੋਟੀ ਖਾਣ, ਕਿਉਂਕਿ ਮੈਂ ਨਾ ਫੋਨ ਕਰ ਲੇ ਕਰਦੀ ਹਾਂ ਵੀ ਤੁਸੀਂ ਕਿੱਥੇ ਆ ਗਏ। ਬਸ ਰਸਤੇ ਕੇ ਵਿੱਚ ਤੇ ਵਿੱਚ ਤੇ ਇਹ, ਔਰ ਮੈਂ ਫਟਾਫਟ ਰੋਟੀ ਬਣਾਈ ਤੇ ਹੁਣ ਲੱਗੇ ਹਾਂ ਜੀ ਖਾਣ ਆਪਾਂ। तो ਜਸਟ ਰੋਟੀ ਖਾ ਕੇ ਹਟੇ ਆ ਔਰ ਰੋਟੀ ਖਾ ਕੇ ਹਟੇ ਆ। ਸਵੇਰੇ ਇੰਨੇ ਭਾਂਡੇ ਮਾਂਜੇ, ਦੁਬਾਰਾ ਫੇਰ ਹੋ ਗਏ, ਕਿਉਂਕਿ ਹੁਣ ਆ ਕੇ ਰੋਟੀ ਖਾਈ ਹੈ ਨਾ। ਵਕੀਲ ਸਾਹਿਬ ਵੀ ਆ ਗਏ ਔਰ ਜੋਤ ਵੀ ਆ ਗਈ ਔਰ ਮੈਂ ਵੀ ਖਾਈ ਹੈ ਔਰ ਭਾਂਡੇ ਮਾਂਜੂੰਗੀ ਥੋੜੀ ਦੇਰ ਠਹਿਰ ਕੇ, ਪਹਿਲਾਂ ਰੈਸਟ ਵੀ ਜ਼ਰੂਰੀ ਹੈ। ਔਰ ਕੋਠੇ ਪਰ ਕੱਪੜੇ ਵੀ ਸੁੱਕ ਗਏ ਹੋਣੇ। ਦੇਖੀ ਲਿਓ ਨੂੰ ਕਿਆ ਭੂਤ ਚਿਮੜੇ ਆ। ਜੋਤ ਕਿਸ ਤਰ੍ਹਾਂ ਲੀਟ ਰਿਹਾ ਵਿਹੜੇ ਕੇ ਵਿੱਚ ਆ, ਦੇਖ ਭੂਤ ਚਿਮੜ ਰਹੇ ਆ ਤੈਨੂੰ ਹੈ, ਭੂਤ ਚਿਮੜੇ हुए हैं। देख ਪੁੱਠੇ ਕੰਮ इसके। आयो लो जी, बंदे गए थे मार्केट। क्या लेके आए हो? वाह, कितने ਜੈਲੀ ਵਾਲਾ। चीनी कितने इसमें चीनी होएगी वो।
मम्मा जी, खोलियो।
ये मैं कत्ते कर किस तरह खोलूं?
ਕਾਸਮਾ ਚੀਨੀ।
इसमें चीनी पाई भी कह रही। ਮੂੰਗਫਲੀਆਂ ਚੱਕ ਲੈ ਮਿਸਤਰੀ ਕਿ ਲਿਆਏ ਅੱਜ।
ਵੱਡੇ ਵੱਡੇ।
ਮੈਨੂੰ ਭੇਜਿਆ ਦਾ ਮੈਸੇਜ ਆ ਮੈਂ ਦੋ ਮਿੰਟ। ਹੂੰ ਇਹ ਵੀ ਆ ਗਿਆ ਲੈਣ ਲਈ ਰੂਪ, ਚੱਲ ਵੀ ਕਰ ਦੇਣੀ ਮੈਂ ਪੂਰੀ।
ਜੀ ਵੀ ਰਹਾ ਕੇ ਹੁਣ।
ਮੈਂ ਵਾਧੂ ਹੋਆ ਪਰ ਹੈਂਗ ਹੋ ਗਿਆ, ਪਤਾ ਨਹੀਂ ਕਿਆ।
ਹੂੰ ਲੋ ਜੀ, ਜੋਤ ਰੂਪ ਪਾਪਾ ਗੈਲ ਗਈਆਂ ਤੀਆਂ ਮਾਰਕੀਟ, ਇਹ ਲੈ ਕੇ ਆਈਆਂ ਜੀ ਪਾਲਕ, ਧਨੀਆ ਔਰ ਨਹੀਂ, ਇੱਕ ਚੀਜ਼ ਹੋਰ ਤੀ, ਲਸਣ।
ਜੀ।
ਲਸਣ, ਤਿੰਨ ਚੀਜ਼ਾਂ ਲਈਆਂ। ਲਸਣ। ਲਿਓ ਕਿੱਧਰ ਭੱਗ ਗਿਆ? ਕਿੱਥੇ ਚਲਾ ਗਿਆ?
आपके बर्थडे के
ਲਿਓ ਉਧਰ ਨਾ ਵੜ।
तो लो जी, wow so yummy.
Thank you.
ਤੇਰੀ ਤੇਰੇ ਪਾ ਫੋਟੋ
ਵਾਓ, ਡੋਨਟ लेके आई है रूप।
हैं?
ਹਨਾ।
रूप तेरे डोनेट देखा?
ਲਿਆ।
रूप एक बाइट देख लो,
हम्म, दो देखो।
ਨਹੀਂ।
एक बाइट
ਜੈਸਿਕਾ ਲੈਣਾ।
ले लो, ले लो एक बाइट।
ਲੋ ਪਿੱਛੇ ਰੱਖੋ।
ये कच्ची मूंगफली कौन लाया पापा?
ਰੱਖ ਦੇ ਯਾਰ,
ਮੇਰੀ ਬੋਤਲ।
ਰੱਖ ਦੇ ਵੀ।
ਦੀਦੀ ਨੇ ਆਪ ਨੂੰ
जाना।
ਅਗਲੇ
हम्म, गरम पे हूँ।
हाँ फिर ओए ओ गर्म होगा, गर्म करवाया मैंने।
लियो देख रहा, मन्नू भी दे दो। लियो तैं भी लेना है?
ਦੇ ਨਹੀਂ ਸਕਦੇ ਇਸ ਨੂੰ, ਹੈ ਨਾ?
हम्म, ले
ਨਹੀਂ ਸੌਰੀ
खा लो। सो यम्मी।
सी।
लियो ਨੂੰ ਵੀ ਭੁੱਖ ਲੱਗ ਰਹੀ ਹੈ। ਆਪਨੇ क्या ਖਾਣਾ ਹੈ ਲਿਓ? ਇਹ ਦੇ ਦੇਖ ਬਾਈਟ ਹੈ,
ਜ਼ਿਆਦਾ ਖਾ ਗਏ ਮੇਰਾ।
हम्म, अच्छा।
ਪਰ ਮਿੱਠਾ ਆਇਓ ਹੁਣ।
हम्म।
ਮੈਨੂੰ ਤਾਂ ਕੌੜਾ ਜਿਹਾ ਲੱਗੀ ਜਾ ਰੂਪ।
ਜ਼ਿਆਦਾ ਖਾ
ਹਾਂ ਦੀਦੀ ਵਾਲਾ ਲੈ ਲੈ ਇੱਕ, ਦੀਦੀ ਵਾਲਾ ਵੀ ਲੈ ਲਓ ਫਿਰ ਇੱਕ, ਤੇਰੇ ਜਿੰਨਾ ਹੋ ਜਾਏਗਾ।
ਨਾ।
ਲੈ
दीदी का तो आप इतना ही है, पता मन्नू आप उनका ठीक है।
ਬਸ ਦੀਦੀ ਵਾਲਾ ਲੈ ਲਿਆ ਮੰਨੇ।
ਜਦੋਂ ਜ਼ਿਆਦਾ ਵਕਤ ਲਈ ਦੀਦੀ ਨੂੰ ਜ਼ਿਆਦਾ।
ਦੀਦੀ ਕਹਿੰਦੇ ਕਿ ਕਿੰਨੀ ਖਾਲੀ ਹੋਈ ਵੀ ਇੱਧਰ। ਉਹ ਲਿਓ ਦੇਖ ਰਿਹਾ, ਕਹਿ ਰਿਹਾ ਮੈਨੂੰ ਵੀ ਦੇ ਦਿਓ। ਕਰਦੇ ਹਾਂ ਜੀ ਆਪਾਂ ਵਲੋਗ the and. ਬੱਚੇ ਲਿਆਏ ਆ ਡੋਨਟ, ਖਾ ਰਹੇ ਆ ਔਰ ਮੈਂ ਬਣਾਉਂਗੀ ਹੁਣ ਚਾਹ। ਚਾਹ ਬਣਾ ਕੇ ਆਪਣਾ ਸਕੂਲ ਦਾ ਕੰਮ ਕਰਾਂਗੇ ਔਰ ਮੈਂ ਸਾਗ ਕੀ ਤਿਆਰੀ ਕਰਨੀ ਆ, ਸਾਗ ਬਣਾਉਣਾ ਅੱਜ ਮੈਂ।
काम करेंगे।
ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ।
काम बनाना।
ਸਾਗ, ਹਾਂ ਲੱਸੀ ਵੀ ਹੈ, ਸਾਗ ਵੀ ਹੈ, ਮੂਲੀ ਵੀ ਹੈ, ਦੇਸੀ ਘੀ ਵੀ ਹੈ।
लस्सी है साग।
ਯੰਮੀ ਯੰਮੀ।
ਬੇਕਾਰ ਬੇਕਾਰ।
ਕਿਉਂ ਸਾਗ ਵਧੀਆ ਨਹੀਂ ਲੱਗਦਾ? ਇੰਨਾ ਵਧੀਆ ਸਾਗ ਹੁੰਦਾ। ਚਲੋ ਜੀ, bye, take care. Next vlog ਦੇ ਵਿੱਚ ਮਿਲਦੇ ਆ ਜੀ। ਪੂਰੀ ਵੀਡੀਓ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਬਾਏ ਬਾਏ ਜੀ।